ਤਾਂ ਰਾਜਸਥਾਨ ਦੇ ਰੇਗਿਸਤਾਨ ਦੇ ਵਿੱਚ ਸਥਿਤ ਜੈਸਲਮੇਰ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਇਹਨਾਂ ਤਸਵੀਰਾਂ ਨੂੰ ਦੇਖ ਕੇ ਵਿਗਿਆਨੀ ਵੀ ਜਿਹੜੇ ਹੈਰਾਨ ਨੇ। ਦੱਸਦੀ ਕਿ ਅਚਾਨਕ ਜਿਹੜਾ tubewell ਦੀ ਖੁਦਾਈ ਕਰਦੇ ਸਮੇਂ ਉੱਥੇ ਅਚਾਨਕ ਜਿਹੜਾ ਧਰਤੀ ਫਟ ਜਾਂਦੀ ਹੈ ਤੇ ਉਸ ਦੇ ਵਿੱਚ ਮਸ਼ੀਨ ਹੈ ਜਿਹੜੀ ਉਹ ਵੀ ਧੱਸ ਜਾਂਦੀ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਕਿ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਚਾਰੇ ਪਾਸੇ ਤੁਹਾਨੂੰ ਪਾਣੀ ਹੀ ਪਾਣੀ ਰੇਗਿਸਤਾਨ ਦੇ ਵਿੱਚ ਨਜ਼ਰ ਆਵੇਗਾ। ਤਾਂ ਰਾਜਸਥਾਨ ਦੇ ਰੇਗਿਸਤਾਨ ਦੇ ਵਿੱਚ ਸਥਿਤ ਜੈਸਲਮੇਰ ਜ਼ਿਲ੍ਹੇ ਦੇ ਵਿੱਚ ਵਾਪਰੀ ਇੱਕ ਘਟਨਾ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਜੈਸਲਮੇਰ ਦੇ ਰੇਤਲੇ ਟਿੱਬੇ ਦੇ ਵਿੱਚ ਇੱਕ ਖੇਤ ਦੇ ਵਿੱਚ tubewell ਪੁੱਟਦੇ ਸਮੇਂ ਧਰਤੀ ਫਟ ਗਈ ਤੇ ਪਾਣੀ ਜਿਹੜਾ ਲਗਾਤਾਰ ਬਾਹਰ ਨਿਕਲ ਰਿਹਾ ਹੈ। ਪਾਣੀ ਦੀ ਰਫ਼ਤਾਰ ਇੰਨੀ ਸੀ ਕਿ 3 ਤੋਂ 4 ਫੁੱਟ ਦੇ ਕਰੀਬ ਉੱਪਰ ਜਿਹੜਾ ਉਛਲ ਰਿਹਾ ਤੇ ਇਸ ਤੋਂ ਬਾਅਦ ਇਹ ਪਾਣੀ ਕਰੀਬ 50 ਘੰਟੇ ਇਸੇ ਰਫ਼ਤਾਰ ਦੇ ਨਾਲ ਬਾਹਰ ਨਿਕਲਦਾ ਰਿਹਾ। ਕਿਸੇ ਨੂੰ ਸਮਝ ਨਹੀਂ ਆ ਰਹੀ ਕਿ ਕਿਵੇਂ ਹੋ ਰਿਹਾ। ਜਾਣਕਾਰੀ ਅਨੁਸਾਰ ਇਹ ਦਿਲ ਦਹਿਲਾ ਦੇਣ ਵਾਲੀ ਘਟਨਾ।